ਹਾਂਜੀ ਉਸਤਾਦ ਜੀ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਠੀਕ ਹੈ ਜੀ। ਕਬੂਤਰ ਰੱਖੀ ਬੈਠੇ ਹੋ?
ਹਾਂਜੀ, ਕਬੂਤਰ ਵਾਧੂ ਜੀ ਆਪਣੇ ਕੋਲ।
ਕਿੰਨੇ ਕਬੂਤਰ ਗਏ ਅੱਜ? ਤੇ ਸਾਰੇ ਕਬੂਤਰ ਹੀ ਆ?
ਕਬੂਤਰੀਆਂ ਹਾਂ ਨਹੀਂ, ਜੋੜੇ ਲੱਗੇ ਹੋਏ ਆਪਣੇ, ਅੰਡੇ ਲਾਈ ਬੈਠੇ ਬਾਈ। ਆ ਵੀ ਇੱਕ ਆਹ ਅੰਡੇ ਲਾਈ ਬੈਠੀ ਆਪਣੀ ਜੋੜੀ, ਤੇ ਇੱਕ ਉਹ ਜੋੜੀ ਅੰਡੇ ਲਾਈ ਬੈਠੀ ਹੈ, ਤੇ ਇੱਕ ਹਾਂ ਆਹ ਮੇਰਾ ਤਾਂ ਬੱਚੇ ਕੱਢੀ ਬੈਠੀ ਹੈ ਯਾਰ।
ਕੋਈ ਨਸਲ? ਅੱਛਾ, ਉਹ ਨਾਲ। ਅੱਛਾ, ਠੀਕ ਹੈ। ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਆਹ ਜੋੜੀ ਬੱਚੇ ਕੱਢੀ ਬੈਠੀ ਆਪਣੀ ਬਾਈ।
ਅੱਛਾ ਜੀ।
ਆ ਜਾਓ ਅੰਦਰ ਦਿਖਾਵਾਂ ਤੁਹਾਨੂੰ, ਅੰਦਰ ਲੰਘਿਓ।
ਅੱਛਾ, ਠੀਕ ਹੈ ਜੀ, ਆ ਗਿਆ, ਆ ਗਿਆ।
ਆ ਦੇ ਬੱਚੇ ਕੱਢੀ ਬੈਠੇ ਜੋੜੀ ਦਾ ਆਪਣੀ। ਅੱਜ ਅੱਜ ਹੀ ਖੁੱਡੇ 'ਚ ਵੜਿਆ ਮੈਂ ਬਹੁਤ ਕਈ ਦਿਨਾਂ ਬਾਅਦ, ਮੈਂ ਥੋੜਾ ਜਿਹਾ ਬਾਹਰ ਗਿਆ ਸੀਗਾ।
ਠੀਕ ਹੈ ਜੀ। ਅੱਛਾ ਜੀ।
ਤੇ ਆਹ ਦੇਖ ਆਪਣੀ ਜੋ, ਹਾਂਜੀ ਹਾਂਜੀ, ਆਹ ਦੇਖ ਬਾਈ ਆਪਣੀ ਜੋੜੀ ਬੱਚੇ ਕੱਢੀ ਬੈਠੀ ਹੈ।
ਇਹ ਸਾਰੇ ਕਬੂਤਰ ਬਾਜ਼ੀਆਂ ਵਾਲੇ ਜੀ? ਠੀਕ ਹੈ ਜੀ।
ਆਹ ਦੇਖ ਆਂਡਾ ਫੁੱਟਿਆ ਪਿਆ। ਆ ਜਾਓ ਦਿਖਾਵਾਂ ਤੁਹਾਨੂੰ, ਅੱਗੇ ਆਓ ਜਾਵਾਂ।
ਅੱਛਾ।
ਤੇ ਆਓ ਦੇਖੋ ਦੋਨੇ ਬੱਚੇ ਕੱਢ ਲਏ ਜੀ ਆਪਣੇ। ਆਹ ਲੈ ਬੱਚੇ ਨਿਕਲੇ ਦੇਖ,
ਮਾੜਾ ਪਾਈ ਮੇਰੇ ਕੋਲ।
ਆਹ ਦੇਖੋ ਉਹ ਨਿੱਕੇ ਨਿੱਕੇ ਬੱਚੇ
ਹਾਂ, ਸਹੀ ਹੈ।
ਕੱਢੇ ਇਹਨਾਂ ਨੇ ਵੀ ਹੋਣਗੇ, ਆਪਾਂ ਸਾਰੇ ਦੇਖਦੇ ਹਾਂ। ਤੇ ਇਹਨਾਂ ਨੇ ਨਹੀਂ ਕੱਢੇ ਹਜੇ, ਤੇ ਆਹ ਵਾਲਿਆਂ ਨੇ ਕਰ ਜੋ ਇਹਨਾਂ ਨੇ ਵੀ ਨਹੀਂ ਕੱਢੇ ਜੀ, ਇਹਨੇ ਵੀ ਨਹੀਂ ਕੱਢੇ, ਇਹਨਾਂ ਨੇ ਵੀ ਨਹੀਂ ਕੱਢੇ। ਤੇ ਇੱਕ ਜੋੜੀ ਇੱਧਰ ਵੀ ਲਾਈ ਬੈਠੀ ਜੀ ਆਪਣੀ, ਇਹਨਾਂ ਨੇ ਵੀ ਨਹੀਂ ਕੱਢੇ ਜੀ। ਆਹ ਜੋੜੀ ਕੱਢੀ ਬੈਠੀ ਅੰਡੇ, ਇੱਕ ਇੱਕ ਜੋੜੀ ਨੇ ਅੰਡੇ ਕੱਢ ਲਏ, ਬੱਚੇ ਕੱਢ ਲਏ ਆਪਣੀ ਨੇ।
ਅੱਛਾ ਜੀ।
ਬਾਕੀ ਆਹ ਆਪਣੇ ਸੱਤ ਅੱਠ ਜੋੜੀਆਂ ਲੱਗੀਆਂ,
ਤੇ ਨਹੀਂ, ਬਾਜੀ ਬੂਜੀ ਵਾਲੇ ਕਿਹੜੇ ਬਾਜੀ ਵਾਲੇ?
ਤੇ ਸਾਰੇ ਬਾਜੀ ਵਾਲੀ ਹੈ ਜੀ ਆਪਣੇ।
ਸਾਰੇ ਬਾਜੀ ਵਾਲੇ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਬਾਜੀ ਵਾਲੇ ਆ।
ਠੀਕ ਹੈ ਜੀ।
ਆਹ
ਤੇ ਕੋਈ ਸੇਲ ਸੂਲ ਕਰਨਾ ਹੋਵੇ ਕਿ ਨਹੀਂ?
ਨਹੀਂ ਨਹੀਂ, ਸੇਲ ਆਪਣਾ ਕੰਮ ਹੈ ਨਹੀਂ ਸੇਲ ਕਰਨਾ ਦਾ ਜਮਾ ਹੀ ਨਹੀਂ।
ਸੇਲ ਦਾ ਕੰਮ ਹੈ ਨਹੀਂ ਹੈ ਜੀ।
ਆਹ ਕਬੂਤਰ ਆਪਣਾ ਬਾਜੀ ਜਿੱਤਿਆ ਹੋਇਆ, ਆਹ ਕਬੂਤਰ ਆਪਣਾ ਬਾਜੀ ਜਿੱਤਿਆ ਹੋਇਆ।
ਠੀਕ ਹੈ ਜੀ, ਹਾਂ। ਅੱਛਾ ਜੀ।
ਸੱਤ ਵਜੇ ਉਡਾਇਆ ਸੀ ਆਪਾਂ ਜੀ ਇਹ, ਤੇ ਸੱਤ ਵਜੇ ਹੀ ਉਤਰਿਆ ਸੀ ਇਹ ਛਤਰੀ ਤੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹੂੰ ਆਹ ਕਬੂਤਰ ਬਾਜੀ ਜਿੱਤਿਆ ਹੋਇਆ ਆਪਣਾ।
ਅੱਛਾ ਜੀ।
ਤੇ ਇੱਕ ਆਹ ਕਬੂਤਰ ਹੈ ਜੀ ਆਪਣਾ, ਆਹ ਆਹ ਕਬੂਤਰ।
ਇਹ ਨਾਲ ਮੈਨੂੰ ਲੱਗਦਾ ਬੈਨ ਬੂਨ ਕੀਤੇ ਸੀਗੇ ਸਰਕਾਰ ਨੇ।
ਨਹੀਂ ਨਹੀਂ, ਉਹ ਸਰਕਾਰ ਨੇ ਮਨਜ਼ੂਰੀ ਦਿੱਤੀ ਹੈ ਜੀ, ਭਗਵੰਤ ਮਾਨ ਨੇ ਖੁਦ ਮਨਜ਼ੂਰੀ ਦਿੱਤੀ। ਆ ਇੱਕ ਆਹ ਕਬੂਤਰ ਆਪਣੇ, ਇਹਦਾ ਭਰਾ ਬਾਜੀ ਜਿੱਤਿਆ ਸੀਗਾ, ਫੁੱਲੋਂ ਮਿੱਠੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਅੱਛਾ, ਪੁੱਲੋ ਮਿੱਠੀ, ਠੀਕ ਹੈ ਜੀ।
ਹਾਂਜੀ ਹਾਂਜੀ, ਫੁੱਲੋਂ ਮਿੱਠੀ ਜਿੱਤਿਆ ਸੀਗਾ। ਸਾਰੇ ਬਾਜੀਆਂ ਵਾਲੇ ਕਬੂਤਰ ਆਪਣੇ ਕੋਲੇ ਆ।
ਠੀਕ ਹੈ ਜੀ।
ਸਾਰੇ ਬੱਚੇ ਤਿਆਰ ਹੋ ਜਾਂਦੇ, ਜਿਵੇਂ ਆਹ ਬੈਠਾ ਇੱਕ, ਇੱਕ ਆਹ ਬੈਠਾ, ਆਹ ਬੈਠਾ, ਇੱਕ ਆਹ ਬੈਠਾ, ਆਹ ਇੱਕ ਆਹ ਜਾਂਦਾ, ਠੀਕ ਹੈ, ਇੱਕ ਆਹ ਬੈਠਾ ਹੀ ਥੱਲੇ, ਤੇ ਇੱਕ ਆਹ ਬੈਠਾ, ਠੀਕ ਹੈ।
ਠੀਕ ਹੈ ਜੀ। ਠੀਕ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਉਹਨਾਂ ਨੇ ਉਹਨਾਂ ਨੇ ਬੱਚੇ ਕੱਢਤੇ
ਉਹਨਾਂ ਨੇ ਬੱਚੇ ਕੱਢ ਲਏ, ਉਹ ਵੱਡਾ ਜੋੜਾ ਲੱਗਿਆ ਹੋਇਆ ਆਪਣਾ, ਉਹ ਵੀ ਆਂਡੇ ਲਾਏ ਹੋਏ ਆ ਉਹਨਾਂ ਨੇ।
ਤੇ ਉਹ ਜਿਹੜਾ ਨੀਚੇ ਪਿਆ ਜੀ, ਨੀਚੇ ਉਹ? ਠੀਕ ਹੈ ਜੀ।
ਹੂੰ ਹਾਂਜੀ, ਇੱਕ ਜੋੜੀ ਆਪਣੀ ਉੱਥੇ ਬੈਠੀ ਆ, ਪਿੰਜਰੇ 'ਚ ਮਿਲਾ ਰਹੇ ਆ ਆਪਾਂ, ਉਹ ਬਹੁਤ ਸਾਰਾ ਜੋੜੀ ਹੈ ਜੀ ਆਪਣੀ।
ਚਲੋ ਠੀਕ ਹੈ ਜੀ। ਓਕੇ ਜੀ, ਬਾਏ। ਠੀਕ ਹੈ ਜੀ। ਉਹ ਤੁਹਾਨੂੰ ਮੈਂ ਜਿਹੜੇ ਪਿੰਜਰੇ 'ਚ ਪਏ ਆ, ਉਹ ਤੁਹਾਨੂੰ ਮੈਂ ਦਿਖਾਉਂਦੇ ਆ ਆਪਾਂ। ਆਇਓ ਜੀ, ਆਇਓ ਜੀ।
ਹਾਂ, ਉਹ ਬਹੁਤ ਤਕੜੀ ਜੋੜੀ ਆ ਰਹੀ ਆਪਣੀ ਉਹ ਜੋੜੀ ਜਿਹਦੀ ਮੈਂ ਤੁਹਾਨੂੰ ਗੱਲ ਕਰਦਾ ਸੀ।
ਇਹ ਜੋੜੀ ਉਹ ਹੈ ਜੀ।
ਆਹ ਕਬੂਤਰ ਸਾਰਿਆਂ ਨਾਲੋਂ ਤਕੜਾ ਆਪਣਾ।
ਠੀਕ। ਇਹ ਬਾਜੀ ਵਾਲਾ ਹੈ।
ਹੂੰ ਇਹ ਕਬੂਤਰ ਬਾਹਲਾ ਉੱਡਦੇ ਨੇ ਜੈ ਜੀ, ਮਤਲਬ ਮਰ ਵੀ ਜਾਂਦੇ ਉੱਡ ਕੇ, ਏਡੇ ਤਕੜੇ ਕਬੂਤਰ ਆ ਆਹ ਵਾਲੇ।
ਠੀਕ ਹੈ ਜੀ। ਅੱਛਾ ਜੀ। ਅੱਛਾ, ਆਹ ਵਾਲੇ, ਠੀਕ ਹੈ ਜੀ।
ਹੂੰ ਉਹ ਕਬੂਤਰੀ ਡੱਕੇ ਆ ਉਹਦੇ ਪੈਰਾਂ ਤੇ, ਖੱਟੀ ਕਾਲੀ ਦੀ ਟੀਰੀ ਕਬੂਤਰੀ ਆ, ਦੂਜੇ ਅੱਖ ਦੀ ਖੱਟੀ ਹੈ ਪਰਲੇ ਪਾਸਿਓਂ, ਅੱਧੀ ਖੱਟੀ ਅੱਧੀ ਕਾਲੀ ਹੈ।
ਦੂਜਾ ਕਬੂਤਰ ਜੀ ਉਹ? ਇਹ ਅੱਛਾ, ਇਹ ਕਬੂਤਰੀ ਹੈ। ਠੀਕ ਹੈ ਜੀ। ਅੱਛਾ ਜੀ।
ਹੂੰ ਆਹ ਛੋਲੇ ਪਾਏ ਵੇ ਇਹਨਾਂ ਨੂੰ, ਮੂੰਗੀ ਪਾਈ ਹੋਈ ਹੈ।
ਚਲੋ ਠੀਕ ਹੈ ਜੀ।
Okay sir.
Video ਨੂੰ ਲਾਈਕ, ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਵੀਆਂ ਨਵੀਆਂ ਵੀਡੀਓ ਆਉਣ ਆਇਆ ਕਰਨਗੀਆਂ। ਓਕੇ, ਲਓ ਜੀ, ਬਾਏ।